ਹਾਂਜੀ ਇਹ ਜਿਹੜੀ ਗਰਜੀਤ ਕੌਰ ਆ ਮੇਰੀ ਜਿਹੜੀ ਸਾਥਾ ਗਰਜੀਤ ਕੌਰ ਇਹ ਜਿਹੜੀ ਫਿਰਦੀ ਆ ਕਿਸਾਨ ਯੂਨੀਅਨ ਦੀ ਪ੍ਰਧਾਨ ਬਣੀ ਮੈਨੂੰ ਕੱਲੀ ਆ ਉਹਦੀ ਘਰ ਵਾਲੀ ਨੂੰ ਇੱਕ ਵਾਰ ਮਿਲ ਲੈਣ ਦੋ ਮੈਂ ਤੁਹਾਨੂੰ ਇਹਦੇ ਬਾਰੇ ਉਹ ਗੱਲਾਂ ਦੱਸੂਗਾ ਤੁਸੀਂ ਠੁੱਕੋਂਗੇ ਜਨਾਨੀ ਦੇ ਉੱਪਰ ਵੀ ਇਹਨੇ ਇੰਨੇ ਤਾਂ ਬੰਦੇ ਮਾਰੇ ਨੇ ਪੰਜ ਦੇ ਪੰਜ 6 ਤਾਂ ਵਿਆਹ ਕਰਾਏ ਨੇ ਵੀਰੇ ਜੇ ਪੰਜ ਵਿਆਹ ਨਾ ਹੋਣ ਇਹਦੇ ਤਾਂ ਮੇਰੇ ਮੂੰਹ ਤੇ ਠੁੱਕ ਦੇ ਨੀ ਬੰਦੇ ਮਾਰਨੇ ਇਹਦਾ ਵੱਡਾ ਇਲਜ਼ਾਮ ਹੈ ਵੀਰੇ ਉਹਦਾ ਘਰ ਵਾਲਾ ਮਾਰਿਆ ਇਹਨੇ ਗੈਰ ਖਵਾ ਕੇ ਹਾਂ ਪੰਜ ਚਨਾਥਲ ਪੁੱਛ ਲੋ ਜਿਹਨੂੰ ਮਰਜੀ ਤੁਸੀਂ ਯਾਰ ਹੁਣ ਤੁਸੀਂ ਦਾਹ ਪੈਂਦਾ ਦੇਖੋ ਮੀਡੀਆ ਤੇ ਇਹਦੇ ਬਾਰੇ ਲੋਕ ਦੱਸਦੇ ਸਭ ਨੂੰ ਆਏ ਤੈਨੂੰ ਬਾਬੇ ਦੀ ਸੱਸ ਸਾ ਬਾਬੇ ਦੀ ਸੱਸਾ ਕਿਸੇ ਨੂੰ ਆਏ ਨਹੀਂ ਸੀ ਪਤਾ ਵੀ ਬਾਬੇ ਨਾਲ ਵੀ ਮਾੜਾ ਕਰ ਰਹੀ ਐ ਇਹਨੇ ਤਾਂ ਮੇਰੇ ਨਾਲ ਆ ਕਰਤਾ ਹੋਰ ਨਾ ਕੀ ਸੱਡੂ ਬੀਬੀ ਜ਼ਗੀਰ ਕੌਰ ਨੂੰ ਬੋਲਦੀ ਸੀ ਇਹ ਇਹਨੇ ਆਪ ਪੰਜ ਵਿਆਹ ਕਰਾਏ ਨੇ ਬਾਈ ਜੇ ਨਹੀਂ ਕਰਾਏ ਤਾਂ ਗੁਰਦੁਆਰੇ ਨੇ ਉਹਦੇ ਪੰਜ ਵਿਆਹ ਤੇ ਪੰਜਾਂ ਚ ਪੰਜਾਂ ਨਾਲ ਨਹੀਂ ਬਸੀ ਹੁਣ ਮੈਨੂੰ ਕਹਿੰਦੀ ਵੀ ਰੌਲਾ ਕੀ ਸੀ ਇਹ ਵੀ ਤੂੰ ਪੈਸੇ ਸਾਨੂੰ ਦੇ ਇਹੜਾ ਨਾਦ ਆਸ਼ਰਮ ਚਲਾਉਣਾ ਜਾਂ ਘਰੇ ਘੋੜਿਆਂ ਦਾ ਕੰਮ ਪੈਸੇ ਸਾਨੂੰ ਦੇ ਕਹਿੰਦੀ ਕਹਿੰਦੀ ਮੈਂ ਤਾਂ ਆਈਂਦੀ ਤੂੰ ਸਾਨੂੰ ਪੈਸੇ ਦਿਆ ਕਰੇਂਗਾ ਤੂੰ ਕਣੀ ਇਹ ਰੌਲਾ ਪੈਸੇ ਦਾ ਇਹ ਚੱਕਰ ਇਹੀ ਗੱਲ ਆ ਬਾਕੀ ਅਸੀਂ ਜੇ ਵੀਰੇ ਜਮੀਂ ਪ੍ਰਮਾਤਮਾ ਦੀ ਕਸਮ ਮੈਂ ਤਾਂ ਬਿਮਾਰ ਬੰਦਾ ਕੱਲ ਡੀ ਐਮ ਸੀ ਛੁੱਟੀ ਮਿਲੀਏ ਮੈਂ ਕੀ ਲੜਨਾ ਹੁਣਾ ਆਹ ਦੇਖ ਲਓ ਮੇਰੀਆਂ ਫਾਈਲਾਂ ਔਰ ਇੰਨੀਆਂ ਪਈਆਂ ਨੇ ਇਹ ਮਾथि ਖੜੇ ਜੀਏ ਤੇ ਇਹ ਜਿਹੜੀ ਗਰਜੀਤ ਕੌਰ ਆ ਇਹਨੇ ਪੰਜ ਬੰਦਿਆਂ ਨਾਲ ਦਾ ਵਿਆਹ ਕਰਾਇਆ ਪੰਜਾਂ ਨਾਲੇ ਨੇ ਰਹੀ ਠੀਕ ਆ ਕੱਲੇ ਉੱਥੇ ਘਰ ਦਿੱਤੀ ਬੁੱਢੀ ਘੋੜੀ ਲਾਲ ਲਗਾਮ ਸੁਰਖੀ ਲਾ ਕੇ ਕਾਂਟੇ ਲਾ ਕੇ ਟਿੱਕਾ ਲਾ ਕੇ ਉਹ ਪਾਈ ਕਰਦੀ ਆ ਗਾਤਰਾ ਇਹ ਸਿਰੇ ਦੀ ਡਫਲਟਰ ਜਨਾਨੀ ਆ ਭੈਣ ਤੂੰ ਠੀਕ ਆ ਅਸੀਂ ਬੋਲਣਾ ਨਹੀਂ ਤੀ ਹੁਣ ਇਹ ਤੋਂ ਬਾਅਦ ਚ ਬੋਲਾਂਗੇ ਚਨਾਥਲ ਪਿੰਡ ਦੇ ਦੱਸਣਗੇ ਹੋਰ ਸਾਰੇ ਦੱਸਣਗੇ ਹੁਣ ਜਦੋਂ ਸਾਡਾ ਸਾਨੂੰ ਮਾਰੇ ਦਿੱਤਾ ਇਹਨਾਂ ਨੇ ਹੁਣ ਰਿਸ਼ਤਾ ਕੀ ਰੱਖ ਕੇ ਕਰਨਾ ਪਰ ਤੁਸੀਂ ਮੇਰੀ ਘਰ ਵਾਲੀ ਨੂੰ ਇੱਕ ਵਾਰ ਸਾਹਮਣੇ ਲੈ ਕੇ ਜ਼ਰੂਰ ਆਇਓ ਮੈਂ ਉਸ ਤੋਂ ਬਾਅਦ ਇਹਨਾਂ ਦੇ ਕੋਟੜੇ ਫਰੋਲੂਗਾ ਹਰੇ ਮੈਂ ਫੇਰ ਚੁੱਪਾਂ ਔਰ ਮੇਰੀ ਇੱਕ ਵੀ ਗੱਲ ਝੂਠ ਨਿਕਲ ਗਈ ਤਾਂ ਮੈਂ ਗਾਲ ਵੜਾ ਦੂੰਗਾ ਠੀਕ ਹੈ ਅਰੇ ਜੇ ਪੁਲਿਸ ਨੇ ਕੁਝ ਨਾ ਕਰਿਆ ਇਹ ਕਹਿੰਦੇ ਫੇਰ ਅਸੀਂ ਕਰਾਂਗੇ ਪਹਿਲਾਂ ਪੁਲਿਸ ਨੂੰ ਦੇਖ ਲਈਏ ਸਾਨੂੰ ਆ ਦੇਖ ਲੋ ਵੀਰੇ ਦੰਦ ਸਾਰੇ ਟੁੱਟ ਗਏ ਆ ਬਾਹ ਤਿੰਨ ਚਾਰ ਥਾਵਾਂ ਤੋਂ ਟੁੱਟ ਗਈ ਤੇ ਆਂ ਉਂਗਲਾਂ ਟੁੱਟ ਗਈਆਂ ਲੱਤਾਂ ਇੱਠਾ ਜੇ ਹੁਣ ਪੁਲਿਸ ਕੁਝ ਕਰੂਗੀ ਠੀਕ ਹੈ ਨਹੀਂ ਫਿਰ ਇੱਕ ਦਿਨ ਤਮੰਝੇ ਤੋਂ ਅਸੀਂ ਉੱਠਾਂਗੇ ਠੀਕ ਹੈ